ਪਹਿਲਾਂ ਕਬੱਡੀ ਕੱਪ ਹੋਇਆ ਸੀਗਾ, ਸਤਾਈ ਅਠਾਈ ਸਾਲ ਬਾਅਦ ਹੁਣ ਹੋ ਰਿਹਾ।
ਅੱਛਾ, ਠੀਕ ਹੈ,
ਇਹ ਸੋਹੀਆਂ ਸਪੋਰਟਸ ਕਲੱਬ ਕੰਨੀ ਹੋਣ ਜਾ ਰਿਹਾ ਤੇ ਸਾਰੇ ਐਨ ਆਰ ਆਈ ਵੀਰਾਂ ਤੇ ਸਾਰੇ ਨਗਰ ਕੰਨੀ। ਇਕਹੱਤਰ ਹਜ਼ਾਰ ਪਹਿਲਾਂ, ਦੂਆ ਇਕਵੰਜਾ ਹਜ਼ਾਰ, ਬੈਸਟਾਂ ਨੂੰ ਫਰਿੱਜਾਂ ਨੇ।
ਠੀਕ ਹੈ, ਠੀਕ। Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਹਲਕਾ ਪਾਇਲ ਦੇ ਪਿੰਡ ਸੋਹੀਆਂ ਦੇ ਵਿੱਚ ਮੌਜੂਦ ਹਾਂ। ਜੇਕਰ ਆਪਾਂ ਗੱਲ ਕਰੀਏ ਪੰਜਾਬ ਦੀ ਮਾਂ ਖੇਡ ਕਬੱਡੀ ਦੀ, ਤਾਂ ਵਿਸ਼ਵ ਭਰ ਦੇ ਵਿੱਚ ਕਬੱਡੀ ਦੇ ਚਰਚੇ ਹੁੰਦੇ ਨੇ ਤੇ ਹੁਣ ਜਿਹੜਾ ਮੌਸਮ ਹੈ ਉਹ ਕਬੱਡੀ ਦਾ ਮੌਸਮ ਹੈ। ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਇੱਕ ਕਬੱਡੀ ਦੇ ਨਾਲ ਜੋੜਨ ਦੇ ਲਈ ਨੌਜਵਾਨਾਂ ਨੂੰ ਉਪਰਾਲੇ ਕੀਤੇ ਜਾਂਦੇ ਨੇ ਤੇ ਅੱਜ ਇਹਨਾਂ ਦੇ ਵੱਲੋਂ ਵੀ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਵੱਲੋਂ ਇਸ ਪਿੰਡ ਦੇ ਵਿੱਚ ਕਬੱਡੀ ਕੱਪ ਕਰਵਾਇਆ ਜਾਣਾ। ਤੇ ਆਓ ਸਾਡੇ ਨਾਲ ਵੀਰ ਜੀ ਹੁਣੀ ਮੌਜੂਦ ਨੇ, ਪੂਰੀ ਟੀਮ ਮੌਜੂਦ ਹੈ, ਗੱਲਬਾਤ ਕਰ ਲੈਂਦੇ ਇਹਨਾਂ ਦੇ ਨਾਲ ਕਿ ਕਿੰਨੇ ਟਾਈਮ ਬਾਅਦ ਇੱਥੇ ਕਬੱਡੀ ਦਾ ਕੱਪ ਹੋਣ ਜਾ ਰਿਹਾ। ਤੇ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਆਪਣਾ ਵੀਰੇ ਪੂਰਾ ਸੋਹੀ।
ਅ, ਸੋਹੀ ਸਾਹਿਬ, ਇਹ ਫਿਰ ਜਿਹੜਾ ਉਪਰਾਲਾ ਕਰਵਾ ਰਹੇ ਹੋ ਕਬੱਡੀ ਦਾ, ਇਹ ਕਦੋਂ ਹੋਣ ਜਾ ਰਿਹਾ? ਪਹਿਲਾਂ ਮੈਂ ਤੁਹਾਨੂੰ ਪੁੱਛਾਂ।
ਇਹ ਛੇ ਤਰੀਕ ਨੂੰ, ਛੇ ਅਪ੍ਰੈਲ ਨੂੰ।
ਛੇ ਅਪ੍ਰੈਲ ਨੂੰ।
ਹਾਂ,
ਤੇ ਹੋਣ ਕਿੰਨੇ ਟਾਈਮ ਬਾਅਦ ਜਾ ਰਿਹਾ ਇੱਥੇ ਇਸ ਪਿੰਡ ਦੇ ਵਿੱਚ?
ਇਹ ਸਤਾਈ ਅਠਾਈ ਸਾਲ ਹੋ ਗਏ ਜੀ, ਪਹਿਲਾਂ ਕਬੱਡੀ ਕੱਪ ਹੋਇਆ ਸੀਗਾ, ਸਤਾਈ ਅਠਾਈ ਸਾਲ ਬਾਅਦ ਹੁਣ ਹੋ ਰਿਹਾ।
ਅੱਛਾ, ਠੀਕ ਹੈ। ਕੀ ਕਾਰਨ ਮੰਨਦੇ ਹੋ, ਮਤਲਬ ਯੂਨਿਟੀ ਨਹੀਂ ਬਣੀ ਜਾਂ ਨੌਜਵਾਨ ਅੱਗੇ ਨਹੀਂ ਆਏ ਜਾਂ ਕੀ ਕਾਰਨ ਮੰਨਦੇ ਹੋ ਇਸ ਚੀਜ਼ ਦਾ?
ਯੂਨਿਟੀ ਦੀ ਵੀ ਨੌਜਵਾਨ ਹੀ ਨਹੀਂ ਅੱਗੇ ਆਏ ਹੈਗੇ।
ਅੱਗੇ ਨਹੀਂ ਆਏ, ਹੈ ਨਾ?
ਹਾਂ, ਕਿਸੇ ਨੇ ਅੱਗੇ ਹੋ ਕੇ ਉਪਰਾਲਾ ਨਹੀਂ ਕਰਿਆ।
ਠੀਕ ਹੈ। ਫਿਰ ਹੁਣ ਇਹ ਜਿਹੜਾ ਕਬੱਡੀ ਕੱਪ ਹੋਣ ਜਾ ਰਿਹਾ ਵਾ ਤੇ ਇਹ ਕਿਹਨਾਂ ਦੇ ਵੱਲੋਂ ਹੋਣ ਜਾ ਰਿਹਾ?
ਇਹ ਸੋਹੀਆਂ ਸਪੋਰਟਸ ਕਲੱਬ ਕੰਨੀ ਹੋਣ ਜਾ ਰਿਹਾ ਤੇ ਸਾਰੇ ਐਨ ਆਰ ਆਈ ਵੀਰਾਂ ਤੇ ਸਾਰੇ ਨਗਰ ਕੰਨੀ।
ਠੀਕ, ਨਗਰ ਬੰਨੇ, ਠੀਕ ਹੈ।
ਹਾਂਜੀ।
ਤੇ ਫਿਰ ਕਿਹੜੇ ਕਿਹੜੇ ਕਿੰਨੇ ਕਿੰਨੇ ਕਿਲੋ ਵਾਲੀਆਂ ਇਹ 'ਚ ਟੀਮਾਂ ਭਾਗ ਲੈ ਰਹੀਆਂ ਨੇ ਤੇ ਕੀ ਇਨਾਮ ਹੋਣਗੇ ਇਹਦੇ ਵਿੱਚ?
ਇਕਾਹਠ ਕਿੱਲੋ ਦੇ ਨੇ ਜੀ ਸੌ ਮੈਚ ਤੇ ਲੜਕੀਆਂ ਦੇ ਨੇ ਸੌ ਮੈਚ ਤੇ ਚਾਲੀ ਸਾਲੇ ਸੌ ਮੈਚ ਨੇ ਤੇ ਬਾਕੀ ਤਿੰਨ ਪਲੇਅਰ ਬਾਹਰੋਂ ਓਪਨ ਦੇ ਨੇ।
ਜੀ, ਠੀਕ ਹੈ।
ਹਾਂਜੀ।
ਤੇ ਇਨਾਮ ਵਗੈਰਾ ਫਿਰ ਕੀ ਰਹਿਣਗੇ ਇਹਦੇ ਵਿੱਚ?
ਇਹਦਾ ਇਕਹੱਤਰ ਹਜ਼ਾਰ ਪਹਿਲਾਂ, ਦੂਆ ਇਕਵੰਜਾ ਹਜ਼ਾਰ, ਬੈਸਟਾਂ ਨੂੰ ਫਰਿੱਜਾਂ ਨੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਫਿਰ ਇੱਕ ਦਿਨ ਦਾ ਹੀ ਰਹੂਗਾ ਜਾਂ ਫਿਰ ਕਈ ਦਿਨ ਚੱਲੂ ਇਹ?
ਨਹੀਂ, ਇੱਕ ਦਿਨ ਦਾ ਹੀ ਹੈ ਜੀ।
ਇੱਕ ਦਿਨ ਦਾ ਨਾ, ਇੱਕ ਰੋਜ਼।
ਹਾਂਜੀ ਹਾਂਜੀ।
ਠੀਕ ਹੈ। ਤੇ ਫਿਰ ਪੂਰੇ ਅ, ਕਿਵੇਂ ਮੈਨੇਜ ਕਰ ਰਹੇ ਹੋ ਪੂਰੀ ਟੀਮ ਦੇ ਵੱਲੋਂ, ਕਿਵੇਂ ਵੇਖਿਆ ਜਾ ਰਿਹਾ ਪੂਰੇ ਟੂਰਨਾਮੈਂਟ ਨੂੰ ਬਣਾਇਆ, ਮਤਲਬ ਕੀ ਕੀ ਗਤੀਵਿਧੀਆਂ ਹੋਣ ਵਾਲੀਆਂ ਨੇ ਇਹਦੇ 'ਚ?
ਨਹੀਂ, ਸਾਰੇ ਭਾਈ ਜਿੰਨੇ ਆਪਣੇ ਖੜੇ ਆ, ਬਾਕੀ ਨਗਰ ਵਾਸੀ ਪਿੰਡ ਦੇ ਸਾਰੇ ਸਹਿਯੋਗ ਦੇ ਰਹੇ ਆ ਰਲ ਮਿਲ ਸਾਰੇ।
ਠੀਕ ਹੈ।
ਹਾਂਜੀ।
ਤੇ ਆਓ ਅ, ਸਾਡੇ ਨਾਲ ਕੁਲਵੀਰ ਟਿੰਬਰਵਾਲ ਨੇ, ਜੋ ਕਿ ਬਹੁਤ ਇੱਕ ਪ੍ਰਸਿੱਧ ਮੈਂ ਕਹੂੰਗਾ ਕਿ ਕਮੈਂਟਰ ਨੇ ਕਬੱਡੀ ਦੇ, ਕਿ ਕਬੱਡੀ ਨੂੰ ਬਹੁਤ ਪਿਆਰ ਕਰਦੇ ਨੇ। ਅ, ਕੁਲਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਜੀ ਇਹਨਾਂ ਵੱਲੋਂ?
ਜਿੰਨੇ ਵੀ Maloud Live ਦੇਖ ਰਹੇ ਆ ਜੀ, ਪਹਿਲਾਂ ਤਾਂ ਬੇਅੰਤ ਜੀ ਤੁਹਾਡਾ ਸਵਾਗਤ ਕਰਦੇ ਆ ਜੀ।
ਜੀ, ਧੰਨਵਾਦ
ਸੋਹੀਆਂ ਪਿੰਡ ਆ ਜੀ ਇਹ, ਜ਼ਿਲ੍ਹੇ ਲੁਧਿਆਣੇ ਦਾ, ਕੁੱਪ ਕਲਾਂ ਦੇ ਲਾਗੇ। ਸੋ ਦਰਸ਼ਕ ਵੀਰਾਂ ਨੂੰ ਦੱਸਣਾ ਚਾਹੁੰਦੇ ਆ ਜੀ, ਇਹ ਕੁੱਪ ਮਲੌਦ ਦੇ ਏਰੀਏ ਦਾ ਪਿੰਡ ਹੈ ਜੀ ਸੋਹੀਆਂ।
ਜੀ।
ਸੋ ਜਿੱਥੇ ਛੇ ਅਪ੍ਰੈਲ ਨੂੰ ਬਹੁਤ ਵਧੀਆ ਕਬੱਡੀ ਕੱਪ ਹੋਣ ਜਾ ਰਿਹਾ।
ਜੀ।
ਸੋ ਭੂਰਾ ਸਾਡਾ ਭਰਾ, ਇਹ ਵੀ ਬਹੁਤ ਵਧੀਆ ਕਬੱਡੀ ਦਾ ਖਿਡਾਰੀ। ਸੋ ਨਾਲ ਲਾਡੀ ਹੋਣੀ, ਬਿੱਲੇ ਹੋਣੀ, ਜਿੰਨੇ ਵੀ ਮੇਰੇ ਭਰਾ ਰਲ ਮਿਲ ਕੇ ਇਸ ਨਗਰ ਦੇ ਵਿੱਚ ਬਹੁਤ ਵੱਡਾ ਉਪਰਾਲਾ ਸਤਾਈ ਸਾਲਾਂ ਬਾਅਦ ਜਿਹੜਾ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ ਬੈਸਟਾਂ ਨੂੰ ਫਰਿੱਜਾਂ ਦਿੱਤੀਆਂ ਜਾਣਗੀਆਂ, ਗਰਮੀ ਦਾ ਮੌਸਮ ਆ ਰਿਹਾ।
ਜੀ।
ਤੇ ਪਹਿਲਾ ਪ੍ਰਾਈਜ਼ ਇਕਹੱਤਰ ਹਜ਼ਾਰ, ਦੂਜਾ ਪ੍ਰਾਈਜ਼ ਇਕਵੰਜਾ ਹਜ਼ਾਰ ਤੇ ਤਿੰਨ ਪਲੇਅਰ ਜਿਹੜੇ ਬਾਹਰੋਂ ਹੋਣਗੇ, ਟੀਮਾਂ ਬੈਲੈਂਸ ਹੋਣਗੀਆਂ, ਵਧੀਆ ਕਬੱਡੀ ਹੋਊ। ਸੋ ਸਾਰੇ ਦਰਸ਼ਕ ਵੀਰਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਟਾਈਮ ਦੇ ਨਾਲ ਪਹੁੰਚਿਓ ਤੇ ਕਬੱਡੀ ਦਾ ਆਨੰਦ ਲਿਓ। ਉੱਥੇ ਹੀ ਦਰਸ਼ਕ ਵੀਰਾਂ ਦੇ ਲਈ ਇੱਕ ਜਾਣਕਾਰੀ ਆ ਵੀ ਸਾਡੇ ਏਰੀਏ ਦੇ ਕਬੱਡੀ ਦੇ ਸੁਪਰ ਡੁਪਰ ਖਿਡਾਰੀ ਹਰਵਿੰਦਰ ਸਿੰਘ ਰੱਬੋ ਦਾ ਵਿਸ਼ੇਸ਼ ਤੌਰ 'ਤੇ ਮਾਣ ਸਨਮਾਨ ਨਗਦ ਰਾਸ਼ੀ ਦੇ ਨਾਲ। ਸੋ ਨਾਲ ਹੀ ਸਾਡਾ ਵੀਰ ਛਿਲਕਾ ਜੰਡਾਲੀ, ਉਹਨੇ ਵੀ ਤਕੜੀ ਕਬੱਡੀ ਖੇਡੀ, ਉਹਦਾ ਵੀ ਮਾਣ ਸਨਮਾਨ। ਰਾਮਾ ਰਾਮਗੜ੍ਹ ਸਰਦਾਰਾਂ, ਸੋ ਮੇਰਾ ਵੱਡਾ ਵੀਰ ਸ਼ੀਰਾ ਟਿੰਬਰਾਲ ਕਬੱਡੀ ਦਾ ਪ੍ਰਸਿੱਧ ਲੇਖਕ, ਉਹਦਾ ਵੀ ਸਨਮਾਨ ਕੀਤਾ ਜਾ ਰਿਹਾ। ਹੋਰ ਪਿੰਡ ਦਾ ਐਨ ਆਰ ਆਈਆਂ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ, ਉਹਨਾਂ ਦਾ ਵੀ ਅਸੀਂ ਸਮੇਂ-ਸਮੇਂ ਸਿਰ ਜਿਹੜੇ ਸਾਡੇ ਇਲਾਕੇ ਦੇ ਸਮਾਜ ਸੇਵੀ ਉਹਨਾਂ ਦਾ ਵੀ ਅਸੀਂ ਸਨਮਾਨ ਕਰਾਂਗੇ। ਸੋ ਮੇਰੀ ਇਲਾਕੇ ਦੇ ਸਾਰੇ ਵੀਰਾਂ ਨੂੰ ਇੱਕ ਬੇਨਤੀ ਆ ਵੀ ਕਬੱਡੀ ਨੂੰ ਜਿਹੜੇ ਪਿਆਰ ਕਰਦੇ ਆ ਜ਼ਰੂਰ ਪਹੁੰਚਿਓ। ਤੇ ਬੇਅੰਤ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, thank you.
ਜੀ ਤਾਂ ਜੀ। ਅੱਛਾ, ਮੈਂ ਸੋਹੀ ਸਾਹਿਬ ਇੱਕ ਚੀਜ਼ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਫਿਰ ਉਸ ਦਿਨ ਕਿੰਨੇ ਕੁ ਵਜੇ ਤੁਹਾਡੇ ਕੋਲ ਇੱਥੇ ਜਿਹੜੇ ਲੋਕ ਨੇ ਜਿਨ੍ਹਾਂ ਦੂਰੋਂ ਚੱਲ ਕੇ ਆਉਣਾ ਪਹੁੰਚ ਜਾਣ, ਤੇ ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਿਵੇਂ ਰਹੂਗਾ ਇੱਥੇ ਜੀ?
ਹਾਂਜੀ ਹਾਂਜੀ, ਲੰਗਰ ਵੀ ਹੈਗਾ ਗੁਰੂ ਘਰੇ ਤੇ ਬਾਰਾਂ ਕੁ ਵਜੇ ਆਪਣਾ ਹੋ ਜਾਊਗਾ ਸ਼ੁਰੂ ਸਾਰਾ ਹੀ।
ਜੀ ਠੀਕ ਹੈ, ਬਾਰਾਂ ਕੁ ਵਜੇ।
ਹਾਂਜੀ ਹਾਂਜੀ।
ਠੀਕ ਹੈ, ਤੇ ਕੋਈ ਅਪੀਲ ਕਰਨੀ ਚਾਹੁੰਦੇ ਹੋ ਜਿਹੜੇ ਦਰਸ਼ਕ ਦੇਖ ਰਹੇ ਨੇ ਸਾਡੇ?
ਅਪੀਲ ਤਾਂ ਇਹੀ ਆ ਵੀ ਸਾਡੇ ਨਾਲ ਜੁੜਨ, ਅੱਗੇ ਤੋਂ ਆਪਾਂ ਮੇਲਾ ਵੱਡਾ ਕਰੀਏ, ਖੇਡਾਂ ਨੂੰ ਵਧਾਈਏ, ਨਵੇਂ ਮੁੰਡਿਆਂ ਨੂੰ ਸਾਂਭੀਏ, ਕੋਈ ਨਵੇਂ ਹੈ ਨਾ ਪਲੇਅਰ ਉੱਠਣ, ਉਹਨਾਂ ਦਾ ਕਲੱਬ ਕੰਨੀ ਅਸੀਂ ਸਹਿਯੋਗ ਦਈਏ।
ਠੀਕ ਹੈ ਜੀ, ਠੀਕ ਹੈ
ਹਾਂਜੀ ਹਾਂਜੀ, ਇਹੀ ਸੋਚ ਆ ਆਪਣੀ।
ਜੀ। ਤੇ ਵੀਰ ਜੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਤੇਜਪਾਲ ਵੀਰੇ।
ਤੇਜਪਾਲ ਵੀਰ ਜੀ, ਕੀ ਕਹਿਣਾ ਚਾਹੋਗੇ ਇਹ ਪ੍ਰੋਗਰਾਮ ਨੂੰ ਲੈ ਕੇ ਜੀ?
ਅਸੀਂ ਵੀਰੇ ਤੁਹਾਨੂੰ ਇੱਕ ਤਾਂ ਮੇਨ ਗੱਲ ਇਹ ਦੱਸਣੀ ਚਾਹੁੰਦੇ, ਇਹ ਸੋਹੀਆਂ ਵੀ ਮਲੌਦ ਦੇ ਕੋਲੇ ਪੈ ਰਹੀ ਹੈ, ਇੱਕ ਮਲੇਰਕੋਟਲਾ ਸਾਈਡ ਵੀ ਹੈ, ਇੱਕ ਆਪਣੇ ਲੁਧਿਆਣੇ ਸਾਈਡ ਵੀ ਆ।
ਜੀ
ਕਈ ਵਾਰ ਭੁੱਲ ਕੇ ਬੰਦਾ ਕਿਤੇ ਹੋਰ ਚਲਿਆ ਜਾਵੇ, ਵੀ ਇਹਦੀ ਅਸੀਂ ਲਾਈਵ ਲਾਈਵ ਲੋਕੇਸ਼ਨ ਵੀ ਪਾਵਾਂਗੇ।
ਅੱਛਾ, ਠੀਕ ਹੈ ਜੀ। ਜੀ ਠੀਕ ਹੈ,
ਬਾਕੀ ਵੀ ਇਹ ਪੈਲ ਮਲੌਦ ਵਾਲੀ ਸੋਹੀਆਂ।
ਠੀਕ ਹੈ। ਤੇ ਜੇਕਰ ਗੱਲ ਕਰੀਏ ਦਰਸ਼ਕੋ, ਇਹ ਮਹਿਜ਼ ਸੋਹੀਆਂ ਆਪਣੇ ਕੁੱਪ ਟੋਟੇ ਦੀ ਜੇਕਰ ਗੱਲ ਕਰੀਏ, ਕੁੱਪ ਟੋਟੇ ਤੋਂ ਮਹਿਜ਼ ਡੇਢ ਕਿਲੋਮੀਟਰ ਦੇ ਫਾਸਲੇ ਦੇ ਨਾਲ ਪਿੰਡ ਆ ਸੋਹੀਆਂ, ਤੇ ਇਹ ਮਲੌਦ ਵਾਲੀ ਸੋਹੀਆਂ ਇਹ ਇਹਦੇ ਨਾਲ ਹੀ ਆਪੋਜ਼ਿਟ ਟਿੰਬਰਵਾਲ ਪਿੰਡ ਪੈਂਦਾ। ਤੇ ਇਹ ਸੋਹੀਆਂ ਦੇ ਵਿੱਚ ਛੇ ਤਰੀਕ ਨੂੰ ਇਹ ਪ੍ਰੋਗਰਾਮ ਹੋਣ ਜਾ ਰਿਹਾ, ਛੇ ਅਪ੍ਰੈਲ ਨੂੰ, ਤੇ ਸਾਰਿਆਂ ਨੇ ਹੁਮ ਹੁਮਾ ਕੇ ਪਹੁੰਚਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।